ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਸਾਡੇ ਚੈਨਲ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਤੁਸੀਂ ਜੁੜ ਗਏ ਹੋ ਸਾਡੇ ਚੈਨਲ ਤੀਰਥ ਵਰਲਡ ਦੇ ਨਾਲ ਤੇ ਆਓ ਅੱਜ ਆਪਾਂ ਕੁਝ ਗੱਲਾਂ ਕਰਦੇ ਹਾਂ ਕੁਝ ਵਿਸ਼ਿਆਂ ਤੇ, ਕੁਝ ਤੱਥਾਂ ਤੇ। ਹੁਣ ਤੁਹਾਨੂੰ ਸਭ ਨੂੰ ਪਤਾ ਕਿ ਰਾਜਨੀਤੀ ਦਾ ਦੌਰ ਬੜਾ ਮਘਿਆ ਹੋਇਆ। ਰਾਜਨੀਤੀ ਦਾ ਜੋ ਪੜਾਅ ਆ ਬੜੇ ਜ਼ੋਰਾਂ ਸ਼ੋਰਾਂ ਤੇ ਆ, ਬੜੇ ਜ਼ੋਰਾਂ ਸ਼ੋਰਾਂ ਤੇ ਕੰਮ ਚੱਲ ਰਹੇ ਨੇ। ਕਿਵੇਂ ਇੱਕ ਹੀ ਪਾਰਟੀ ਨੇ ਸਾਰੇ ਸਿਸਟਮ ਤੇ ਕਬਜ਼ਾ ਕਰ ਰੱਖਿਆ। ਅੱਜ ਤੁਸੀਂ ਕੋਈ ਵੀ ਐਪ ਖੋਲ੍ਹ ਲਓ, ਬੀਜੇਪੀ ਦਾ ਭਾਸ਼ਣ, ਕੋਈ ਐਪ ਮਰਜ਼ੀ ਖੋਲ੍ਹੋ, ਬੀਜੇਪੀ ਦੀ ਜੋ ਮਸ਼ਹੂਰੀ ਹੋ ਰਹੀ ਆ। ਅਗਰ ਉਹੀ ਮਸ਼ਹੂਰੀ ਕੋਈ ਹੋਰ ਪਾਰਟੀ ਵਾਲੇ ਕਰਦੇ ਤਾਂ ਉਹਨਾਂ ਤੇ ਕੇਸ ਹੋ ਰਹੇ ਨੇ, ਪਰ ਇਹਨਾਂ ਦੀ ਪਾਰਟੀ ਤੇ ਕੋਈ ਕੇਸ ਨਹੀਂ ਹੋ ਰਿਹਾ, ਕਿਉਂਕਿ ਇਹਨਾਂ ਨੇ ਇਸ ਸਿਸਟਮ ਤੇ ਕਾਬੂ ਕਰ ਰੱਖਿਆ। ਸੋ ਇਹੋ ਜਿਹਾ ਇੱਕ ਤਰਫਾ ਜਾਂ ਇਸ ਤਰ੍ਹਾਂ ਦੀ ਕੂਟਨੀਤੀ ਵਰਤਣਾ ਵੀ ਸੋਭਾ ਨਹੀਂ ਦਿੰਦਾ। ਸੋ ਇੱਕ ਤੁਸੀਂ ਪਿਛਲੇ ਇੰਟਰਵਿਊ ਦੇ ਵਿੱਚ ਬਿਆਨ ਦੇਖਿਆ ਸੀ, ਇੱਕ ਵੀਡੀਓ ਚੱਲੀ ਸੀ ਹੈਲੀਕਾਪਟਰ ਦੇ ਵਿੱਚ ਤੇਜਸਵੀ ਯਾਦਵ ਦੀ, ਜਿਹਦੇ ਵਿੱਚ ਉਹ ਮੱਛੀ, ਆਪਾਂ ਨਹੀਂ ਕਹਿੰਦੇ ਵੀ ਖਾ ਰਿਹਾ ਸੀ ਜਾਂ ਕੁਛ ਕਰ ਰਿਹਾ ਸੀ, ਖਾ ਵੀ ਲਿਆ ਹੁਣ ਵੱਡੀ ਗੱਲ ਨਹੀਂ। ਤੇ ਇਹਨਾਂ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਟਿੱਪਣੀ ਕੀਤੀ ਸੀ ਕਿ ਜੋ ਸਾਡੇ ਦਿਨ ਹੁੰਦੇ ਨੇ, ਇਹ ਜਿਹਨੂੰ ਮਾਤਾ ਰਾਣੀ ਦੇ ਦਿਨ ਕਿਹਾ ਜਾਂਦਾ ਕਿ ਸਾਡੇ ਚੱਲ ਰਹੇ ਨੇ, ਸਾਵਣ ਦੇ ਮਹੀਨੇ ਚੱਲ ਰਹੇ ਨੇ, ਉਹਦੇ ਵਿੱਚ ਇਹ ਮੱਛੀ ਖਾ ਰਹੇ ਨੇ। ਪਰ ਦੇਖੋ ਅਧੂਰੀ ਜਾਣਕਾਰੀ ਕਿਵੇਂ ਇਨਸਾਨ ਨੂੰ ਲੈ ਬਹਿੰਦੀ ਆ। ਹੁਣ ਉਹ ਵੀਡੀਓ ਉਹਨੇ ਦੱਸਿਆ ਕਿ ਮੈਂ ਭਾਈ ਇਸ ਤਰੀਕ ਨੂੰ ਵੀਡੀਓ ਪਾਈ ਆ, ਉਹ ਵੀਡੀਓ ਉਸ ਦੀ ਹੈ ਹੀ ਨਹੀਂ ਸੀ, ਵੀਡੀਓ ਉਸ ਟਾਈਮ ਦੀ ਹੈ ਨਹੀਂ ਸੀ। ਵੀਡੀਓ ਉਹਦੀ ਜ਼ਰੂਰ ਸੀ ਤੇਜਸਵੀ ਯਾਦਵ ਦੀ, ਪਰ ਉਹ ਕਹਿੰਦਾ ਵੀਡੀਓ ਹੁਣ ਦੀ ਨਹੀਂ ਸੀ, ਇਹ ਵੀਡੀਓ ਪੁਰਾਣੀ ਸੀ। ਕਹਿੰਦਾ ਮੇਰੇ ਇਸ ਵੀਡੀਓ ਬਣਾਉਣ ਦਾ ਮਤਲਬ ਇਹ ਸੀ ਕਿ ਮੈਂ ਇਹਨਾਂ ਦਾ IQ level check ਕਰ ਰਿਹਾ ਸੀ ਵੀ ਇਹ ਕਿਸ ਕਦਰ ਤੱਕ ਗਿਰ ਸਕਦੇ ਨੇ, ਕਿਸ ਕਦਰ ਦੀ ਰਾਜਨੀਤੀ ਕਰ ਸਕਦੇ ਨੇ। ਹੁਣ ਜੇ ਤਾਂ ਉਹੀ ਚੀਜ਼ਾਂ ਇਹ ਕਰਦੇ ਨੇ, ਫਿਰ ਕੋਈ ਇਹਨਾਂ ਤੇ ਲੱਗਦਾ ਨਹੀਂ, ਕੋਈ ਧਾਰਾ ਨਹੀਂ ਲੱਗਦੀ ਜਾਂ ਕੋਈ ਵਿਵਾਦ ਨਹੀਂ ਹੁੰਦਾ। ਅਗਰ ਇਹੀ ਵੀਡੀਓ ਕੋਈ ਹੋਰ ਪਾਰਟੀ ਵਾਲਾ ਬਣਾਉਂਦਾ ਤਾਂ ਉਹਦੇ ਉੱਪਰ ਹਰ ਇੱਕ ਜ਼ੋਰਾਂ ਸ਼ੋਰਾਂ ਤੇ ਲੱਗ ਜਾਂਦਾ। ਇਹ ਨਹੀਂ ਦੇਖਦੇ ਕਿ ਇਹ ਵੀਡੀਓ ਕਦੋਂ ਦਾ ਅਪਲੋਡ। ਜਦੋਂ ਤੁਸੀਂ ਕੋਈ ਚੀਜ਼ ਸੋਸ਼ਲ ਮੀਡੀਆ ਤੇ ਅਪਡੇਟ ਕਰਦੇ ਹੋ ਤਾਂ ਬਕਾਇਦਾ ਉਹਦੀ ਤਰੀਕ, ਘੰਟੇ ਲਿਖਿਆ ਜਾਂਦਾ ਕਿ ਇਸ ਟਾਈਮ ਪਹਿਲਾਂ ਅਪਲੋਡ ਕੀਤੀ ਗਈ ਸੀ। ਪਰ ਹੋ ਸਕਦਾ ਕਿ ਸਾਡੇ ਬਹੁਤੇ ਪੜ੍ਹੇ ਲਿਖੇ ਲੋਕਾਂ ਨੇ ਉਹ ਤਰੀਕ ਨਾ ਵੇਖੀ ਹੋਵੇ। ਹੁਣ ਮੁੱਦਾ ਕੀ ਆ? ਮੁੱਦਾ ਸਿਰਫ ਇਹੀ ਆ, ਰਾਮ ਮੰਦਰ ਤੇ ਵੋਟਾਂ, ਧਰਮ ਦੇ ਨਾਂ ਤੇ ਵੋਟਾਂ, ਜਾਤ ਦੇ ਨਾਂ ਤੇ ਵੋਟਾਂ, ਮਜ਼ਹਬਾਂ ਦੇ ਨਾਂ ਤੇ ਵੋਟਾਂ। ਅੱਜ ਇੱਕ ਵਿਸ਼ਾ ਮੈਂ ਹੋਰ ਦੇਖਿਆ, ਨਵਾਂ ਵਿਸ਼ਾ, ਕਿ ਭਾਈ ਕਿ ਔਰਤਾਂ ਨੂੰ ਉਹਨਾਂ ਦੇ ਬਰਾਬਰ ਦੇ ਅਧਿਕਾਰ ਨਹੀਂ ਮਿਲੇ, ਉਸ ਮਾਤਰਾ ਵਿੱਚ ਔਰਤਾਂ ਉਮੀਦਵਾਰ ਬਣ ਨਹੀਂ ਰਹੀਆਂ ਜਿਸ ਹਿਸਾਬ ਨਾਲ ਬਣਨੇ ਚਾਹੀਦੀਆਂ ਸੀ। ਕਹਿੰਦੇ ਵਿਤਕਰਾ ਕੀਤਾ ਜਾ ਰਿਹਾ ਸੀ। ਵੀ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕਿ ਭਾਈ ਪਿਛਲੇ 10 ਸਾਲਾਂ ਤੋਂ ਤੁਹਾਡੀ ਸਰਕਾਰ ਹੈ ਸੈਂਟਰ ਦੇ ਵਿੱਚ, ਫਿਰ ਤੁਸੀਂ ਉਹ 10 ਸਾਲਾਂ ਤੋਂ ਕਿਉਂ ਨਹੀਂ ਸੋਚਿਆ ਕਿ ਵੀ ਬਰਾਬਰ ਦੇ ਅਧਿਕਾਰ ਔਰਤ ਨੂੰ ਵੀ ਉਨੀ, ਉਹ ਵੀ ਵੋਟ ਉਨੀ ਲੜ ਸਕਦੀ, ਉਹਨੂੰ ਵੀ ਉਨਾ ਅਧਿਕਾਰ ਹੈ ਕਿ ਉਹ ਵੀ ਭਾਈ ਐਮਪੀ ਦੀ ਇਲੈਕਸ਼ਨ ਲੜ ਸਕਦੀ ਆ ਜਾਂ ਵੋਟਾਂ ਲਈ ਆਪਣਾ ਨਾਮਜ਼ਦਗੀ ਪੱਤਰ ਜਾਂ ਦਰਜ ਕਰ ਸਕਦੀ ਆ। ਤਾਂ ਫਿਰ ਤੁਸੀਂ ਪਿਛਲੇ 10 ਸਾਲਾਂ ਤੋਂ ਕਿੱਥੇ ਸੀ, ਕਿਸ ਚੀਜ਼ ਦੀ ਉਡੀਕ ਕਰ ਰਹੇ ਸੀ ਤੇ ਪਿਛਲੇ 10 ਸਾਲਾਂ ਤੋਂ ਤੁਸੀਂ ਸੋਚ ਕੀ ਰਹੇ ਸੀ? ਹੁਣ ਬਾਕੀ ਆਪਾਂ ਗੱਲਾਂ ਕਰਨ ਤੋਂ ਪਹਿਲਾਂ ਇੱਕ ਤੁਹਾਨੂੰ ਨਿੱਕੀ ਜਿਹੀ ਵੀਡੀਓ ਦਿਖਾਉਣਾ। ਉਸ ਵੀਡੀਓ ਵਿੱਚ ਦੇਖਿਓ ਕਿ ਇਹਨਾਂ ਦੀ ਜੋ ਉਮੀਦਵਾਰ ਆ, ਉਹ ਕਿਵੇਂ ਮੱਛੀ ਫੜ ਕੇ ਚੋਣ ਪ੍ਰਚਾਰ ਕਰ ਰਹੀ ਹੈ। ਤੁਸੀਂ ਇੱਕ ਵੀਡੀਓ ਦੇਖੋ, ਇਹ ਚੋਣ ਪ੍ਰਚਾਰ ਕਰ ਰਹੇ ਨੇ, ਹੱਥ ਵਿੱਚ ਮੱਛੀ ਲੈ ਕੇ। ਹੁਣ ਇਹ ਨਹੀਂ ਪਤਾ ਵੀ ਇਹ ਵੀਡੀਓ ਦੇ ਵਿੱਚ ਕੀ ਦੱਸਣਾ ਚਾਹੁੰਦੇ ਨੇ, ਕੀ ਦਰਸਾਉਣਾ ਚਾਹੁੰਦੇ ਨੇ। ਹੋ ਸਕਦਾ ਇਹਨਾਂ ਦੀ ਵੀਡੀਓ ਉਸ ਟਾਈਮ ਦੀ ਹੋਵੇ ਜਿਸ ਟਾਈਮ ਦਾ ਇਹ ਆਰੋਪ ਤੇਜਸਵੀ ਯਾਦਵ ਤੇ ਲਾਉਂਦੇ ਨੇ, ਕਿ ਉਸ ਟਾਈਮ ਦੀ ਇਹ ਵੀਡੀਓ ਹੋ ਸਕਦੀ ਆ। ਪਰ ਮੇਰਾ ਕਹਿਣ ਦਾ ਮਤਲਬ ਇਹ ਆ, ਦੇਖੋ, ਤੁਸੀਂ ਰਾਜਨੀਤੀ ਕਰਦੇ ਹੋ ਤਾਂ ਹਰੇਕ ਬੰਦੇ ਦੇ ਵਿੱਚ ਵੱਖ-ਵੱਖ, ਉਹ ਕੋਈ ਚੀਜ਼ ਖਾਂਦਾ ਜਾਂ ਨਹੀਂ ਖਾਂਦਾ, ਕੀ ਖਾ ਰਿਹਾ ਜਾਂ ਨਹੀਂ ਖਾ ਰਿਹਾ, ਉਸ ਤੇ ਟਿੱਪਣੀਆਂ ਨਾ ਕਰੋ। ਤੁਸੀਂ ਕੀ ਕਰ ਰਹੇ ਹੋ ਇਹ ਦੇਖੋ। ਤੁਸੀਂ ਕਿਸ ਲੈਵਲ ਤੱਕ ਦੀ ਰਾਜਨੀਤੀ ਰੱਖਦੇ ਹੋ, ਕੀ ਤੁਸੀਂ ਜੋ ਕਰ ਰਹੇ ਹੋ ਉਹ ਜਨਤਾ ਨੂੰ ਪਸੰਦ ਹੈ? ਹਰ ਵਾਰ ਆਈ ਜੋ ਇਹ ਮਸ਼ੀਨਾਂ ਨੇ, ਈਵੀਐਮ ਮਸ਼ੀਨਾਂ, ਇਹਨਾਂ ਦੇ ਵਿੱਚ ਘਪਲਾ ਕਰਕੇ ਜਾਂ ਇਹਨਾਂ ਦੇ ਨਾਲ ਤੁਸੀਂ ਛੇੜਛਾੜ ਕਰਕੇ, ਮੈਂ ਇੱਕ ਇੰਟਰਵਿਊ ਸੁਣਿਆ ਸੀ, ਕਹਿੰਦੇ ਈਵੀਐਮ ਮਸ਼ੀਨਾਂ ਭਾਜਪਾ ਦੇ ਉਮੀਦਵਾਰ ਸੀ ਜੋ ਮੌਜੂਦਾ ਉੱਥੇ ਦਾ, ਉਹਦੀ ਗੱਡੀ 'ਚ ਰੱਖ ਕੇ ਲੈ ਕੇ ਗਿਆ। ਕਹਿੰਦੇ ਇਹਨਾਂ ਨੇ ਬਿਆਨ ਦਿੱਤਾ ਕਿ ਭਾਈ ਸਾਡੀ ਗੱਡੀ ਖਰਾਬ ਹੋ ਗਈ ਸੀਗੀ, ਤਾਂ ਕਰਕੇ ਅਸੀਂ ਭਾਜਪਾ ਦੇ ਉਮੀਦਵਾਰ ਦੇ ਗੱਡੀ 'ਚੋਂ ਮਸ਼ੀਨਾਂ ਰੱਖੀਆਂ। ਹੁਣ ਉੱਥੇ ਬੜਾ ਵਿਵਾਦ ਹੋਇਆ, ਕਹਿੰਦੇ ਜੇ ਤੁਸੀਂ ਮਸ਼ੀਨਾਂ ਹੀ ਰੱਖਣੀ, ਕਿਸੇ ਹੋਰ ਦੀ ਗੱਡੀ ਲੈ ਲੈਂਦੇ। ਜੋ ਉਮੀਦਵਾਰ ਹੈ, ਜਿਹਦੀ VOTING ਹੋਈ ਆ, ਉਹੀ ਬੰਦਾ ਤੁਹਾਨੂੰ ਆਪਣੀ ਗੱਡੀ ਦੇ ਵਿੱਚ ਲਿਜਾ ਰਿਹਾ ਵੋਟਾਂ ਲਈ, ਉਹ ਈਵੀਐਮ ਮਸ਼ੀਨਾਂ ਰਾਹੀਂ। ਤਾਂ ਇੱਥੋਂ ਦੇਖੋ, ਤੁਸੀਂ ਅੰਦਾਜ਼ਾ ਲਾਓ ਕਿ ਘਪਲਾ ਹੋਇਆ ਹੋਊ ਕਿ ਨਹੀਂ ਹੋਇਆ ਹੋਊ। ਬਾਕੀ ਤੁਸੀਂ ਇਸ ਵਾਰ ਜੋ ਵੋਟ ਕਰਨੀ ਹੈ ਉਹ ਦੇਖ ਕੇ ਕਰਿਓ। ਇੱਕ ਹੋਰ ਬੜਾ ਪਿੱਛੇ ਜਿਹੇ ਸਿਸਟਮ ਭਖ ਰਿਹਾ, ਰਵੀਸ਼ ਕੁਮਾਰ ਨੇ ਵੀ ਉਹ 'ਤੇ ਇੱਕ ਬਿਆਨ ਦਿੱਤਾ ਕਿ ਜਦੋਂ ਤੁਸੀਂ ਵੋਟ ਪਾਉਣ ਜਾਂਦੇ ਹੋ ਜਦੋਂ ਵੋਟ ਪਾਉਣ ਜਾਂਦੇ ਹੋ ਤਾਂ ਉਹ ਜਦੋਂ ਤੁਸੀਂ ਵੋਟ ਵਾਲੀ ਬਟਨ ਦੱਬਦੇ ਹੋ ਕਿ ਇਸ ਕੈਂਡੀਡੇਟ ਨੂੰ ਅਸੀਂ ਉਮੀਦਵਾਰ ਨੂੰ ਵੋਟ ਪਾਈ ਆ, ਤਾਂ ਉਹ ਬੀਪ ਮਾਰਦੀ ਆ, ਫਿਰ ਉਹਦੇ ਵਿੱਚੋਂ ਜਿਹੜੀ ਸਲਿੱਪ ਨਿਕਲਦੀ ਆ ਉਹ ਉਮੀਦਵਾਰ ਨੂੰ ਕਿਉਂ ਨਹੀਂ ਦਿੱਤੀ ਜਾਂਦੀ? ਹੁਣ ਇਹਦੇ ਵਿੱਚ ਵੀ ਇੱਕ ਲੌਜਿਕ ਆ। ਉਹ ਕਹਿੰਦੇ ਜੇ ਅਸੀਂ ਉਮੀਦਵਾਰ ਨੂੰ ਸਲਿੱਪ ਦੇਤੀ, ਉਹ ਬਾਹਰ ਜਾ ਕੇ ਰੌਲਾ ਪਾਊ ਕਿ ਮੈਂ ਵੋਟ ਇਹਨੂੰ ਪਾ ਕੇ ਆਇਆ, ਕਿ ਹੋ ਸਕਦਾ ਉੱਥੋਂ ਦੇ ਲੋਕ ਇਕੱਠੇ ਕਰਕੇ ਦੇਖ ਲੈਣ ਵੀ ਇੰਨੀ ਵੋਟ। ਪਰ ਇੱਕ ਗੱਲ ਇਹ ਆ ਵੀ ਰਸੀਦ ਦਿਓ ਜਦੇ, ਕਮ ਸੇ ਕਮ ਲੋਕਾਂ ਨੂੰ ਅਹਿਸਾਸ ਤਾਂ ਹੋਵੇ ਕਿ ਸਾਡੀ ਵੋਟ ਸਹੀ ਜਗ੍ਹਾ ਪਈ ਆ। ਆ ਪਿਛਲੇ ਕੁਝ ਸਮਿਆਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਇੱਕ ਮੈਨੂੰ ਵੀਡੀਓ ਚੇਤੇ ਨਹੀਂ ਆ ਰਹੀ ਕਿ ਕਦੋਂ ਸੀ, ਉਹਨੇ ਲਾਈਵ ਪ੍ਰੋਗਰਾਮ ਕਰਿਆ ਉੱਥੇ ਰਾਜ ਸੰਸਦ ਦੇ ਵਿੱਚ ਕਿ EVM ਮਸ਼ੀਨਾਂ ਰਾਹੀਂ ਵੋਟਾਂ ਦੀ ਚੋਰੀ ਹੋ ਸਕਦੀ। ਨੈਚੁਰਲ ਆ, ਜੋ ਚੀਜ਼ ਕੰਪਿਊਟਰ ਨਾਲ ਆਪਰੇਟ ਹੁੰਦੀ ਆ, ਤੁਸੀਂ ਉਹਦੇ ਵਿੱਚ ਫੇਰ ਬਦਲ ਕਰਕੇ ਘਪਲਾ ਕਰ ਸਕਦੇ ਹੋ, ਕਿਉਂਕਿ ਕੰਪਿਊਟਰ ਨਾਲ ਕਿਸੇ ਵੀ ਚੀਜ਼ 'ਚ ਡਾਟਾ ਟਰਾਂਸਫਰ ਹੋ ਸਕਦਾ ਹੈ। ਇਸ ਕਰਕੇ ਜੋ ਸਾਡੀਆਂ ਵੱਡੀ ਪਾਰਟੀ ਉਹ ਜਿੱਤਦੀ ਆ, ਸੱਤਾ ਦੇ ਵਿੱਚ ਆਉਂਦੀ ਆ। ਤੇ ਬਾਕੀ ਤੁਸੀਂ ਇਹ ਦੇਖੋ ਕਿ ਜੋ ਮੀਡੀਆ ਵੀ ਇੱਕ ਤਰਫਾ ਹੋਇਆ, ਜੋ ਅਸੀਂ ਨੈਸ਼ਨਲ ਮੀਡੀਆ ਕਹਿੰਦੇ ਆ ਜਿਸ ਨੂੰ, ਖਾਸ ਕਰਕੇ ਵੱਡੇ ਵੱਡੇ ਚੈਨਲਾਂ ਵਾਲੇ, ਜੈ ਹੋ ਜੈ ਹੋ ਫਲਾਨਾ ਧਮਕਾਨਾ, ਉਹਨਾਂ ਨੂੰ ਹੋਰ ਕੋਈ ਖਬਰ ਨਹੀਂ। ਅੱਜ ਮੈਂ ਇੱਕ ਹੋਰ ਬੜੀ ਸੋਹਣੀ ਇਹ ਵਧੀਆ ਚੀਜ਼ ਦੇਖੀ ਕਿ ਕਾਫੀ ਲੰਮੇ ਸਮੇਂ ਤੋਂ ਬਾਅਦ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਇੰਟਰਵਿਊ ਕਰ ਰਹੇ ਨੇ। ਉਹ ਇੰਟਰਵਿਊ ਦੇ ਵਿੱਚ ਤਿੰਨ ਬੰਦੇ ਬੈਠੇ ਨੇ, ਉਹ ਵੀ ਨੈਸ਼ਨਲ ਮੀਡੀਆ ਦੇ। ਉੱਥੇ ਨਾ ਤਾਂ ਕੋਈ ਉਹਨਾਂ ਤੋਂ ਸਵਾਲ ਉਹੀ ਪੁੱਛੇ ਜਾਣਗੇ ਜੋ ਲਿਖ ਕੇ ਦਿੱਤਾ ਗਿਆ, ਤਿਆਰ ਕਰਕੇ ਦਿੱਤਾ ਗਿਆ, ਸਵਾਲ ਉਹੀ ਪੁੱਛੇ ਜਾਣਗੇ ਤੇ ਫਿਰ ਜਵਾਬ ਤਾਂ ਸੰਭਵ ਹੈ ਕਿ ਉਹੀ ਦਿੱਤੇ ਜਾਣਗੇ ਜੋ ਲਿਖ ਕੇ ਦਿੱਤੇ ਗਏ। ਇੱਕ ਮੈਂ ਹੋਰ ਵੀਡੀਓ ਦੇਖਿਆ ਸੀ ਕਿ ਮੋਨੋ ਫੋਨ ਕਰਨ ਨੂੰ ਲੱਗਿਆ ਸੀ ਇਹਨਾਂ ਦੇ, ਜੋ ਇਹਨਾਂ ਨੂੰ ਭਾਸ਼ਣ ਬੋਲਦਾ, ਤੇ ਉਹ ਮੋਨੋ ਫਰੂਮ ਹੋ ਸਕਦਾ ਕਿਸੇ ਸਿਸਟਮ ਕਰਕੇ ਬੰਦ ਹੋ ਗਿਆ ਤੇ ਉਸ ਤੋਂ ਬਾਅਦ ਸਾਡੇ ਪ੍ਰਧਾਨ ਮੰਤਰੀ ਨੂੰ ਕੋਈ ਗੱਲ ਨਹੀਂ ਆਈ। ਦੇਖੋ, ਲੌਜਿਕ ਹੈ, ਇੱਕ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਇਆ ਪੂਰੇ ਵਰਲਡ ਦੇ ਵਿੱਚ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਪੜ੍ਹਿਆ ਲਿਖਿਆ ਨਹੀਂ। ਆਪਣੇ ਮੂੰਹੋਂ ਕਹਿੰਦੇ ਨੇ ਕਿ ਮੇਰੀ ਪੜ੍ਹਾਈ ਵੜਾਈ ਨਹੀਂ ਹੋਈ, ਮੈਂ ਸਕੂਲ ਹੀ ਨਹੀਂ ਗਿਆ। ਤੇ ਦੂਜੇ ਪਾਸੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਦੀ 12ਵੀਂ ਦੀ ਡਿਗਰੀ, BA ਦੀ ਡਿਗਰੀ ਦਿਖਾ ਰਹੇ ਨੇ ਕਿਤੋਂ। ਉਹ ਵੀਡੀਓ ਚੱਕ ਕੇ ਦੇਖੋ। ਹੁਣ ਦੇਖੋ, ਉਹ ਜਦੋਂ ਉਹਨਾਂ ਨੇ 420 ਦਾ ਪਰਚਾ ਬਣਦਾ ਸੀ ਅਮਿਤ ਸ਼ਾਹ ਤੇ, ਤੇ ਉਹ ਵੀਡੀਓ ਕਿਉਂ ਨਹੀਂ ਉਹਨਾਂ ਤੇ ਪਰਚਾ ਹੋਇਆ, ਕਿਉਂ ਨਹੀਂ ਉਹ ਸਸਪੈਂਡ ਹੋਏ ਆਪਣੇ ਅਹੁਦੇ ਤੋਂ? ਸ਼ਰੇਆਮ ਜਨਤਾ ਨੂੰ, ਜਨਤਾ ਵੀ ਸਾਡੀ ਇਹੋ ਜਿਹੀ, ਮੋਦੀ ਮੋਦੀ ਮੋਦੀ, ਚੱਕੋ ਵੋਟ ਪਾ ਦਿਓ। ਤੁਸੀਂ ਇਹ ਦੇਖੋ ਵੀ ਜਿਹੜੇ ਬੰਦੇ ਇੰਨੇ ਘਪਲੇ ਕਰ ਸਕਦੇ ਨੇ, ਇੰਨੇ ਘਪਲੇ ਹੋ ਰਹੇ ਨੇ, ਤਾਂ ਫਿਰ ਤੁਹਾਡੀ ਔਕਾਤ ਕੀ ਹੈ?
ਵੋਟ ਕਿਸੇ ਮੁੱਦੇ ਤੇ, ਸਿਸਟਮ ਤੇ ਕਰੋ। ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ, ਮਜ਼੍ਹਬਾਂ ਦੇ ਨਾਂ ਤੇ, ਜਾਤੀ ਜਨਜਾਤੀਆਂ ਦੇ ਨਾਂ ਤੇ, ਭਾਰਤ ਪਾਕਿਸਤਾਨ ਦੇ ਨਾਂ ਤੇ ਵੋਟ ਨਾ ਮੰਗੋ। ਤੁਸੀਂ ਕੰਮ ਕੀ ਕੀਤਾ? ਸਮਾਜ ਵਿੱਚ ਕੀ ਕੰਮ ਕੀਤਾ? ਤੁਸੀਂ ਜੋ ਕੀਤਾ ਕਿ ਲੋਕ ਉਹਦੇ ਨਾਲ ਖੁਸ਼ ਨੇ? ਅਗਰ ਖੁਸ਼ ਹੁੰਦੇ ਤਾਂ ਤੁਹਾਨੂੰ ਇੰਨਾ ਤਕੜਾ ਪ੍ਰਚਾਰ ਕਰਨ ਦੀ ਲੋੜ ਨਹੀਂ ਪੈਣੀ ਸੀ। ਕੋਈ ਵੀ ਐਪ ਖੋਲ੍ਹਦੇ ਆ, ਅੱਗੇ ਕੋਈ ਹੋਰ ਐਡਾਂ ਆਉਂਦੀਆਂ ਸੀ, ਪਰ ਹੁਣ ਐਡ ਸਾਡੀ ਬਹੁਤ ਵੱਡੀ ਪਾਰਟੀ ਦੇਸ਼ ਦੀ BJP ਦੀ ਐਡ ਆ ਰਹੀ ਹੈ। ਲੋਕਾਂ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈ। BJP ਦੀ ਐਡ ਆ ਰਹੀ ਹੈ, ਕਮਲ ਦੀ ਐਡ ਆ ਰਹੀ ਹੈ। ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਜਦੋਂ ਬਿਆਨ ਦਿੰਦੇ ਨੇ, ਬਾਹਾਂ ਖੜ੍ਹੀਆਂ ਕਰ ਲੈਂਦੇ ਨੇ, ਬਾਹਾਂ ਖੜ੍ਹੀਆਂ ਕਰਕੇ ਬਿਆਨ ਦਿੰਦੇ ਨੇ। ਅੱਛਾ, ਅਸਲ ਵਿੱਚ ਉਹ ਇਨਸਾਨ ਐਕਟਰ ਬਹੁਤ ਤਕੜਾ। ਮੇਰੀ ਇੱਕ ਅਪੀਲ ਹੈ ਕਿ ਮੇਰੀ ਵੀਡੀਓ ਨੂੰ ਗਲਤ ਪਾਸੇ ਨਾ ਲਿਜਾਇਓ, ਕਿ ਉਹਨਾਂ ਨੂੰ ਫਿਲਮ ਦੇ ਵਿੱਚ ਰੋਲ ਜ਼ਰੂਰ ਦਿਵਾਓ। ਫਿਲਮ ਦੇ ਵਿੱਚ ਰੋਲ ਦਿਵਾਓਗੇ ਤਾਂ ਹੋ ਸਕਦਾ ਇੱਕ ਵਧੀਆ ਐਕਟਰ ਉੱਭਰ ਕੇ ਆਉਣ। ਜੋ ਤੁਹਾਨੂੰ ਤੁਹਾਡੇ ਖਿਲਾਫ ਕੋਈ ਬੋਲਦਾ, ਹਾਲਾਂਕਿ ਬੋਲਣ ਦੀ ਸਮਰੱਥਾ ਆਜ਼ਾਦ ਹੈ, ਤੁਸੀਂ ਗਲਤ ਟਿੱਪਣੀ ਨਾ ਕਰੋ, ਪਰ ਤੁਸੀਂ ਬੋਲ ਸਕਦੇ ਹੋ। ਬੋਲਣਾ ਕਿਸੇ ਦਾ ਬੰਦ ਨਹੀਂ ਕਰਾ ਸਕਦੇ, ਕਿਸੇ ਦੀ ਵੀਡੀਓ ਨਹੀਂ ਬੰਦ ਕਰਾ ਸਕਦੇ, ਪਰ ਹਰ ਇੱਕ ਨੂੰ ਬੋਲਣ ਦੀ ਸਮਰੱਥਾ ਚਾਹੀਦੀ ਹੈ। ਅਗਰ ਤੁਸੀਂ ਕਿਸੇ ਤੇ ਇਲਜ਼ਾਮ ਲਾਉਂਦੇ ਹੋ ਤਾਂ ਉਹਨੂੰ ਪਹਿਲਾਂ ਪੂਰਾ ਚੀਜ਼ ਨੂੰ ਪੜ੍ਹ ਲਿਆ ਕਰੋ। ਹੁਣ ਇਹ ਦੇਖੋ ਕਿ ਪਿਛਲੇ ਸਮੇਂ ਦੇ ਵਿੱਚ ਮੰਗਲ ਸੂਤਰ ਤੇ ਕਿੰਨਾ ਵਿਵਾਦ ਹੋਇਆ ਕਿ ਆਪਕਾ ਮੰਗਲ ਸੂਤਰ ਛੀਨ ਲੇਂਗੇ। ਹੁਣ ਇਹ ਤਾਂ ਕਦੇ ਹੋਇਆ ਕਿ ਤੁਹਾਡਾ ਦੋ ਘਰ ਨੇ, ਇੱਕ ਘਰ ਕਿਸੇ ਨੇ ਲੈ ਲਿਆ, ਉਹਨੇ ਲੈ ਲਿਆ। ਬਸ ਉਹ ਜਿਹੜੇ ਲੋਕ ਨੇ ਨਾ, ਉਹਨਾਂ ਦੇ ਮਾਈਂਡ ਸੈੱਟ ਇਸ ਤਰ੍ਹਾਂ ਦੇ ਕਰਤੇ ਕਿ ਲੋਕ ਉਹਨਾਂ ਦੀ ਗੱਲ ਮੰਨ ਲੈਂਦੇ ਨੇ। ਸੋ ਵੀਰੋ, ਬਾਕੀ ਤੁਹਾਡੇ ਹੱਥਾਂ ਦੇ ਵਿੱਚ, ਆਪਾਂ ਕੁਛ ਨਹੀਂ ਕਹਿਣਾ। ਉਂਗਲੀ ਤੁਹਾਡੀ, ਬਟਨ ਤੁਹਾਡਾ, ਉਮੀਦਵਾਰ ਤੁਹਾਡਾ, ਪਰ ਸੋਚ ਦੇਖਦੇ ਆ ਕਿ ਤੁਹਾਡੀ ਹੈਗੀ ਆ ਜਾਂ ਨਹੀਂ। ਸਤਿ ਸ੍ਰੀ ਅਕਾਲ।